ਰਹਿਣੀ ਰਹੈ ਸੋਈ ਸਿੱਖ ਮੇਰਾ, ਵੋ ਸਾਹਿਬ ਮੈਂ ਉਸ ਕਾ ਚੇਰਾ। ਪੀਓ ਪਾਹੁਲ ਖੰਡੇ ਧਾਰ, ਹੋਏ ਜਨਮ ਸੁਹੇਲਾ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਥ ਰਹਿਤਨਾਮੈ ਲਿਖਿਅਤ ਸ੍ਰੀ ਗੁਰੂ ਵਾਚ ਚੌਪਈ। ਗੁਰ ਸਿੱਖ ਰਹਿਤ ਸੁਨਹੁ ਮੇਰੇ ਮੀਤ, ਉਠ ਪ੍ਰਭਾਤ ਕਰੇ ਹਿਤ ਚੀਤ। ਵਾਹਿਗੁਰੂ ਪਨ ਮੰਤਰ ਸੋ ਜਾਪ, ਕਰ ਇਸਨਾਨ ਪੜੈ ਜਪ ਜਾਪ। ਗੁਰ ਸਿੱਖ ਰਹਿਤ ਸੁਨਹੁ ਮੇਰੇ ਮੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਸਾਹਿਬ ਦੀ ਕਿਰਪਾ ਸਦਕਾ ਅਤੇ ਸੰਗਤਾਂ ਦੇ ਸਹਿਯੋਗ ਦੇ ਸਦਕਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਖ ਦੇ ਬਚਨ, ਭਾਈ ਨੰਦ ਲਾਲ ਜੀ ਦੀ ਲਿਖਤ ਰਹਿਤਨਾਮਾ ਸਾਹਿਬ ਜੀ ਦੀ ਕਥਾ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਸ਼ੁਰੂ ਕਰਨ ਲੱਗੇ ਹਾਂ। ਰਹਿਤਨਾਮਾ ਭਾਈ ਨੰਦ ਲਾਲ ਜੀ, ਜਿਹੜੀ ਕਿ ਸਿੱਖਾਂ ਦੀ ਰਹਿਤ ਹੈ। ਅੰਮ੍ਰਿਤ ਛਕਣਾ, ਦਮਾਲਾ ਸਜਾਉਣਾ, ਬਾਣਾ ਪਾਉਣਾ ਬੜੀ ਵਧੀਆ ਗੱਲ ਹੈ। ਨੌਜਵਾਨ ਅੱਜ ਬੜੇ ਇਸ ਲੀਹ ਤੇ ਤੁਰੇ ਆ, ਚੜ੍ਹਦੀ ਕਲਾ ਆ, ਪਰ ਇੱਥੋਂ ਤੱਕ ਸੀਮਤ ਨਹੀਂ।
ਜਿੱਥੇ ਸ਼ੌਂਕ ਦਮਾਲਾ ਸਾਹਿਬ ਸਜਾਉਣ ਦਾ ਜਾਂ ਨਵੇਂ ਤੋਂ ਨਵਾਂ ਬਾਣਾ ਧਾਰਨ ਕਰਨ ਦਾ ਆ, ਉੱਥੇ ਨਾਲ ਰਹਿਤ ਵੀ ਸਿੱਖਣੀ ਜ਼ਰੂਰੀ ਹੈ। ਗੁਰੂ ਸਾਹਿਬ ਕੀ ਆਂਦੇ ਹਨ, ਬਾਣਾ ਪਾ ਕੇ ਦਮਾਲਾ ਸਜਾ ਕੇ ਰਹਿਣੀ ਬਹਿਣੀ ਕਿਵੇਂ ਸਿੱਖ ਦੀ ਹੋਣੀ ਚਾਹੀਦੀ। ਸੋ ਇਸ ਕਥਾ ਦੇ ਵਿੱਚ ਸਾਰੀ ਰਹਿਤ ਜੋ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਨੰਦ ਲਾਲ ਜੀ ਨੂੰ ਦੱਸੀ, ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਤੁਸ਼ ਬੁੱਧੀ ਅਨੁਸਾਰ ਅਰਥ ਕਰਨ ਦਾ ਯਤਨ ਕਰਾਂਗੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਤਲੁਜ ਨਦੀ ਦੇ ਕੰਢੇ, ਜਿੱਥੇ ਅੱਜ ਗੁਰਦੁਆਰਾ ਭਿੰਬੌਰ ਸਾਹਿਬ ਆ ਨਾ, ਇੱਥੇ ਸੱਚੇ ਪਾਤਸ਼ਾਹ ਤੇਰਾਂ ਮਹੀਨੇ ਰਹੇ। ਭਾਈ ਨੰਦ ਲਾਲ ਜੀਆਂ ਨੇ ਗੁਰੂ ਸਾਹਿਬ ਜੀ ਕੋਲ ਇੱਥੇ ਪ੍ਰਸ਼ਨ ਕੀਤੇ। ਸਤਾਰਾਂ ਸੌ ਬਵੰਜਾ ਬਿਕਰਮੀ ਸੰਮਤ ਸੀ, ਸੋਲਾਂ ਸੌ ਪਚਾਨਵੇਂ ਜਿਹੜਾ ਹੈ ਈਸਵੀ ਬਣਦੀ। ਭਾਈ ਨੰਦ ਲਾਲ ਜੀ ਨੇ ਸਵਾਲ ਪੁੱਛਣੇ ਕੀਤੇ, ਮਹਾਰਾਜ ਰਹਿਣੀ ਬਹਿਣੀ ਸਿੱਖ ਦੀ ਕਿਵੇਂ ਹੋਣੀ ਚਾਹੀਦੀ ਹੈ? ਭਾਈ ਨੰਦ ਲਾਲ ਜੀ ਦੇ ਸਵਾਲਾਂ ਦੇ ਉੱਤਰ ਗੁਰੂ ਸਾਹਿਬ ਜੀ ਨੇ ਦਿੱਤੇ। ਭਾਈ ਨੰਦ ਲਾਲ ਜੀ ਨੇ ਉਹ ਨੋਟ ਕੀਤੇ, ਜਿਹਨੂੰ ਕਿਹਾ ਜਾਂਦਾ ਹੈ ਰਹਿਤਨਾਮਾ ਭਾਈ ਨੰਦ ਲਾਲ ਸਾਹਿਬ ਜੀ। ਪਰ ਇਹ ਬਚਨ ਜਿਹੜੇ ਹਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਨ। ਕਈ ਜਿਹੜੇ ਆਪਣੇ ਆਪ ਨੂੰ ਬਹੁਤੇ ਵਿਦਵਾਨ ਮੰਨਦੇ, ਉਹ ਕਹਿੰਦੇ ਵੀ ਅਸੀਂ ਤੇ ਭਾਈ ਨੰਦ ਲਾਲ ਨੂੰ ਨਹੀਂ ਮੰਨਦੇ ਜਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਇਲਾਵਾ ਕਿਸੇ ਨੂੰ ਨਹੀਂ ਮੰਨਦੇ, ਵੀ ਬਚਨ ਨਹੀਂ ਕਿਸੇ ਦੇ ਮੰਨਦੇ। ਚਲੋ ਭਾਈ ਤੁਹਾਡੀ ਇੱਛਾ, ਪਰ ਇਹ ਬਚਨ ਜਿਹੜੇ ਹਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੀ ਹਨ, ਲਿਖਣ ਵਾਲੇ ਹੱਥ ਭਾਈ ਨੰਦ ਲਾਲ ਸਾਹਿਬ ਜੀਆਂ ਦੇ ਨੇ। ਤੇ ਇਹ ਰਹਿਤਨਾਮਾ ਬਣਿਆ ਜੋ ਭਾਈ ਨੰਦ ਲਾਲ ਨੇ ਜਗਿਆਸੂ ਵਜੋਂ ਪ੍ਰਸ਼ਨ ਕੀਤੇ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਉੱਤਰ ਦਿੱਤੇ ਹਨ। ਤੇ ਆਓ ਇਸ ਪਾਵਨ ਪਵਿੱਤਰ ਰਹਿਤਨਾਮੇ ਦੀ ਅਰਥ ਵਿਚਾਰ ਵਿਆਖਿਆ ਕਰਨ ਦੇ ਯਤਨ ਕਰੀਏ। ਆਖਣਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਾਈ ਸਾਹਿਬ ਜੀ ਮੰਗਲਾਚਰਨ ਕਰਦੇ ਹਨ, ਇੱਕ ਓੰਕਾਰ ਪਰਮੇਸ਼ਰ ਜਿਹੜਾ ਹੈ ਇੱਕ ਆ ਤੇ ਉਹਦੀ ਜੋਤ ਸਾਰਿਆਂ ਦੇ ਵਿੱਚ ਹੈ। ਉਹਦੀ ਪ੍ਰਾਪਤੀ ਕਿਵੇਂ ਹੁੰਦੀ ਹੈ? ਸਤਿਗੁਰ ਪ੍ਰਸਾਦ। ਸੱਚੇ ਗੁਰਾਂ ਦੀ ਕਿਰਪਾ ਦੇ ਨਾਲ ਐਸੇ ਪਰਮੇਸ਼ਰ ਪ੍ਰਭੂ ਦੀ ਪ੍ਰਾਪਤੀ ਹੁੰਦੀ ਹੈ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਤੇ ਫਤਿਹ ਜਿੱਤ ਹਮੇਸ਼ਾ ਪਰਮੇਸ਼ਰ ਦੀ ਹੈ ਅਤੇ ਉਸ ਪਰਮੇਸ਼ਰ ਨੂੰ ਮੰਨਣ ਵਾਲਿਆਂ ਦੀ ਜਿੱਤ ਹੁੰਦੀ ਹੈ। ਸੋ ਜਿਹੜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਵੇਂ ਮੰਗਲਾਚਰਨ ਹੈ। ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਇਹ ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਜੀ ਦਾ ਮੰਗਲਾਚਰਨ ਹੈ। ਅੱਗੇ ਲਿਖਦੇ ਹਨ, ਅਥ ਰਹਿਤਨਾਮਹਿ ਲਿਖਿਆ ਤੇ।
ਅਥ ਭਾਵ ਹੁਣ ਰਹਿਤਨਾਮਾ ਅਸੀਂ ਲਿਖਦੇ ਹਨ। ਰਹਿਤ ਮਾਨੇ ਰਹਿਣੀ ਬਹਿਣੀ ਸਿੱਖ ਦੀ ਕਿਵੇਂ ਹੋਣੀ ਚਾਹੀਦੀ ਹੈ। ਕੇਵਲ ਪੰਜ ਕਕਾਰ ਧਾਰ ਕਰ ਧਾਰਨ ਕਰਨ ਦੇ ਨਾਲ ਸਿੱਖ ਨਹੀਂ ਬਣ ਜਾਂਦਾ, ਰਹਿਤ ਵੀ ਸਿੱਖਣੀ ਜ਼ਰੂਰੀ ਆ ਨਾ। ਵੀ ਸਾਡਾ ਗੁਰੂ ਸਾਨੂੰ ਦੱਸਣ ਕੀ ਦਿਆ ਆ ਵੀ ਕਿਵੇਂ ਰਹਿਣੀ ਚਾ ਰਹਿਣਾ ਆ, ਕਿਵੇਂ ਬਹਿਣਾ ਆ, ਕਿਵੇਂ ਖਾਣਾ, ਕਿਵੇਂ ਸੌਣਾ, ਸਾਰੀ ਰਹਿਤ ਮਰਿਆਦਾ ਸਿੱਖਣੀ ਚਾਹੀਦੀ। ਜਿੰਨਾ ਸ਼ੌਂਕ ਸਾਨੂੰ ਨਵੇਂ ਤੋਂ ਨਵਾਂ ਵੰਨ ਸਵੰਨਾ ਬਾਣਾ ਧਾਰਨ ਕਰਨ ਦਾ ਹੈ, ਓਨਾ ਹੀ ਸ਼ੌਂਕ ਸਾਨੂੰ ਰਹਿਤਨਾਮੇ ਪੜ੍ਹਨ ਦਾ ਅਤੇ ਉੱਤੇ ਅਮਲ ਕਰਨ ਦਾ ਹੋਣਾ ਚਾਹੀਦਾ। ਜੀਵਨ ਹੀ ਰਹਿਤ ਆ, ਰਹਿਤ ਤੋਂ ਬਗੈਰ ਕੋਈ ਜੀਵਨ ਨਹੀਂ ਤੇ ਸਿੱਖ ਰਹਿਤ ਤੋਂ ਬਗੈਰ ਕੋਈ ਸਿੱਖ ਨਹੀਂ। ਮਹਾਰਾਜ ਕਹਿੰਦੇ ਵੀ ਸਿੱਖ ਪਿਆਰਾ ਨਹੀਂ, ਰਹਿਤ ਪਿਆਰੀ ਮੁਝ ਕੋ। ਸਿੱਖ ਨਹੀਂ ਪਿਆਰਾ, ਉਹ ਰਹਿਤ ਪਿਆਰੀ ਆ। ਤੇ ਰਹਿਣੀ ਰਹੇ ਸੋਈ ਸਿੱਖ ਮੇਰਾ, ਵੋ ਸਾਹਿਬ ਮੈਂ ਉਸਕਾ ਚੇਰਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਇੱਥੋਂ ਤੱਕ ਵਡਿਆਈ ਬਖਸ਼ ਦਿੰਦੇ, ਕਹਿੰਦੇ ਜਿਹੜੇ ਰਹਿਤ ਮਰਿਆਦਾ ਦੇ ਵਿੱਚ ਪਰਪੱਕ ਰਹੂਗਾ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਮੇਰਾ ਸਿੱਖ ਹੋਊਗਾ। ਤੇ ਮਹਾਰਾਜ ਹੋਰ ਕੀ ਸਿਰਪਾਓ ਦਿੰਦੇ, ਕਹਿੰਦੇ ਵੋ ਸਾਹਿਬ ਮੈਂ ਉਸਕਾ ਚੇਰਾ, ਉਹ ਮੇਰਾ ਮਾਲਕ ਹੋਊਗਾ, ਮੈਂ ਉਹਦਾ ਚੇਲਾ ਹੋਊਗਾ। ਕੌਣ? ਜਿਹੜਾ ਰਹਿਤ ਮਰਿਆਦਾ ਦੇ ਵਿੱਚ ਪਰਪੱਕ ਰਹੂਗਾ। ਇਸ ਵਾਸਤੇ ਭਾਈ ਮਰਿਆਦਾ ਦੇ ਵਿੱਚ, ਰਹਿਤ ਦੇ ਵਿੱਚ ਰਹਿਣਾ ਬੜਾ ਜ਼ਰੂਰੀ ਆ। ਤੇ ਉਹਦੇ ਲਈ ਰਹਿਤ ਕੀ ਹੈ, ਰਹਿਤਨਾਮਾ ਕੀ ਹੈ, ਉਹ ਵੀ ਬੜਾ ਜ਼ਰੂਰੀ ਹੈ ਜਾਣਨਾ। ਸੋ ਇਸ ਵਿਸ਼ੇ ਦੇ ਤਹਿਤ ਤੇ ਜਿਹੜੀ ਹੈ ਕਥਾ ਆਰੰਭ ਕਰਦੇ ਹਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਅੱਗੇ ਮਹਾਰਾਜ ਲਿਖਦੇ ਹਨ, ਸ੍ਰੀ ਗੁਰੂ ਵਾਚ। ਭਾਈ ਨੰਦ ਲਾਲ ਸਾਹਿਬ ਜੀ ਆਖਦੇ ਹਨ ਗੁਰੂ ਦੇ ਬਚਨ। ਸ੍ਰੀ ਭਾਵ ਸ਼੍ਰੋਮਣੀ ਗੁਰੂ। ਗੁਰੂ ਕੌਣ ਹੈ? ਗੁਰੂ ਦੀ ਪਰਿਭਾਸ਼ਾ ਕੀ? ਅੱਜ ਕੱਲ੍ਹ ਤੇ ਬੜੇ ਨਕਲੀ ਗੁਰੂ ਬਣੀ ਫਿਰਦੇ ਆ ਨਾ, ਕੋਈ ਬਾਕਰਪੁਰ ਬੈਠਾ, ਕੋਈ ਕਿਤੇ, ਕੋਈ ਬਿਆਸ ਬੈਠਾ, ਕੋਈ ਕਿਤੇ ਸਰਸੇ ਬੈਠਾ ਆ। ਪਰ ਇਹ ਜਿਹੜੇ ਮਾਇਆਧਾਰੀ ਹਨ ਲੋਕ, ਇਹ ਗੁਰੂ ਨਹੀਂ ਨੇ। ਗੁਰੂ ਤੇ ਉਹ ਆ ਜਿਹੜਾ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜੇ ਤੇ ਮੋਹ ਮਾਇਆ ਤੋਂ ਦੂਰ ਕਰੇ। ਉਹ ਗੁਰੂ ਆ ਜਿਹੜਾ ਗਿਆਨ ਦਾ ਚਾਨਣ ਦੇਵੇ। ਇਹ ਤੇ ਆਪ ਹੀ ਫਸੇ ਫਿਰਦੇ ਕੇਸਾਂ ਦੇ ਵਿੱਚ ਤੇ ਇਹਨਾਂ ਨੇ ਕੀ ਜੋੜਨਾ ਆ? ਜਿੰਨੇ ਵੀ ਸਾਈਂ ਸੂਈ ਬਣੇ ਫਿਰਦੇ ਨੇ, ਕੋਈ ਨਕੋਦਰ 'ਚ ਨੱਚੀ ਜਾਂਦਾ ਤੇ ਕੋਈ ਸਿਗਰਟਾਂ ਫੂਕੀ ਜਾਂਦਾ, ਕਹਿੰਦੇ ਵੀ ਗੁਰੂ ਸਾਡਾ। ਉਹ ਚੇਲੇ ਹੁੱਬ ਕੇ ਕਹਿੰਦੇ ਗੁਰੂ। ਉਹਨਾਂ ਨੂੰ ਪੁੱਛੋ ਗੁਰੂ ਦੀ ਪਰਿਭਾਸ਼ਾ ਵੀ ਪਤਾ। ਗੁਰੂ ਉਹ ਆ ਜਿਹੜਾ ਅਕਾਲ ਪੁਰਖ ਵਾਹਿਗੁਰੂ ਨਾਲ ਜੋੜੇ, ਨਾ ਕਿ ਆਪਣੇ ਨਾਲ ਜੋੜੇ। ਤਾਂ ਸਾਡਾ ਗੁਰੂ ਕਿਹੜਾ? ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹੜਾ ਉਪਦੇਸ਼ ਦੇ ਕਰਕੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਦਾ, ਐਸਾ ਗੁਰੂ ਆ ਸਾਡਾ। ਸੋ ਰਹੋ ਵਿਚਾਰ। ਭਾਈ ਨੰਦ ਲਾਲ ਸਾਹਿਬ ਕਹਿੰਦੇ ਸ੍ਰੀ ਗੁਰੂ ਵਾਚ, ਗੁਰੂ ਜੀ ਦੇ ਬਚਨ ਹਨ। ਗੁਰੂ ਗੋਬਿੰਦ ਸਿੰਘ ਮਹਾਰਾਜ ਫਰਮਾਉਂਦੇ ਹਨ, ਚੌਪਈ। ਗੁਰ ਸਿੱਖ ਰਹਿਤ ਸੁਣੋ ਮੇਰੇ ਮੀਤ। ਗੁਰ ਸਿੱਖ, ਗੁਰ ਸਿੱਖੋ।
ਗੁਰਸਿੱਖੋ ਗੁਰਮੁਖੋ ਰਹਿਤ, ਰਹਿਤ ਰਹਿਣੀ ਬਹਿਣੀ ਕੀ ਹੈ? ਸੁਣੋ ਮੇਰੇ ਮੀਤ ਮੇਰੇ ਪਿਆਰਿਓ। ਮਹਾਰਾਜ ਜਿਵੇਂ ਨਾ ਬੜੇ ਪ੍ਰੇਮ ਦੇ ਨਾਲ ਸਮਝਾਉਂਦੇ, ਜਿਵੇਂ ਭਾਈ ਨੰਦ ਲਾਲ ਸਾਹਿਬ ਜੀ ਨੇ ਸਵਾਲ ਕੀਤਾ ਨਾ, ਮਹਾਰਾਜ ਰਹਿਤ ਕੀ ਹੈ, ਰਹਿਣੀ ਬਹਿਣੀ ਕੀ ਹੈ ਸਿੱਖ ਦੀ? ਤੇ ਮਹਾਰਾਜ ਕਹਿੰਦੇ ਗੁਰਸਿੱਖ ਰਹਿਤ ਸੁਣੋ ਮੇਰੇ ਮੀਤ ਗੁਰਸਿੱਖੋ, ਰਹਿਣੀ ਬਹਿਣੀ ਸੁਣੋ, ਰਹਿਤ ਮਰਿਆਦਾ ਸੁਣੋ ਮੇਰੇ ਮੀਤ ਮੇਰੇ ਮਿੱਤਰੋ ਮੇਰੇ ਪਿਆਰਿਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹਨ, ਹੇ ਮੇਰੇ ਪਿਆਰਿਓ ਮਿੱਤਰੋ, ਹੁਣ ਰਹਿਣੀ ਬਹਿਣੀ ਸੁਣਨਾ ਕਰੋ। ਉਠ ਪ੍ਰਭਾਤ ਕਰੇ ਹਿਤ ਚੀਤ। ਅੰਮ੍ਰਿਤ ਵੇਲੇ ਉੱਠ ਕਰਕੇ ਵਾਹਿਗੁਰੂ ਦੇ ਨਾਮ ਨੂੰ ਜਿਹੜਾ ਯਾਦ ਕਰੇ। ਸਿੱਖ ਕਿਹੜਾ ਆ, ਸਿੱਖ ਦੀ ਰਹਿਤ ਮਰਿਆਦਾ ਕਿਹੜੀ ਆ? ਸਿੰਘ ਗੁਰੂ ਕਾ ਪੰਛੀ ਜਾਣੋ, ਬਾਣੀ ਬਾਣਾ ਪੰਖ ਪਛਾਣੋ। ਸਿੰਘ ਇਦਾਂ ਸਮਝੋ, ਸਿੱਖ ਇਦਾਂ ਸਮਝੋ ਜਿਵੇਂ ਗੁਰੂ ਦਾ ਪੰਛੀ ਆ, ਤੇ ਜਿਹੜਾ ਬਾਣੀ ਤੇ ਬਾਣਾ ਇਹ ਦੋ ਫਰ ਆ, ਦੋ ਪੰਖ ਆ। ਇੱਕ ਪੰਖ ਲੱਥ ਗਿਆ, ਪੰਛੀ ਉਡਾਰੀ ਨਹੀਂ ਮਾਰ ਸਕਦਾ। ਬਾਣੀ ਵੀ ਜ਼ਰੂਰੀ ਹੈ ਤੇ ਬਾਣਾ ਵੀ ਜ਼ਰੂਰੀ ਹੈ। ਤਾਂ ਪ੍ਰਥਮ ਰਹਿਤ ਕੀ ਹੈ? ਉੱਠ ਪ੍ਰਭਾਤ ਕਰੇ ਹਿਤ ਚੀਤ। ਪਹਿਲਾਂ ਅੰਮ੍ਰਿਤ ਵੇਲੇ ਸਾਂਭੇ, ਅੰਮ੍ਰਿਤ ਵੇਲੇ ਉੱਠ ਕਰਕੇ ਇਸ਼ਨਾਨ ਕਰਕੇ ਪਰਮੇਸ਼ਰ ਦੇ ਨਾਮ ਦੇ ਨਾਲ ਹਿੱਤ ਚੀਤ ਭਾਵ ਹਿਰਦੇ ਦੇ ਨਾਲ ਮਨ ਦੇ ਨਾਲ ਪ੍ਰੇਮ ਕਰੇ, ਅਰਥਾਤ ਨਾਮ ਜਪੇ, ਜੋ ਸਾਨੂੰ ਨਿਤਨੇਮ ਪੰਜਾਂ ਬਾਣੀਆਂ ਦਾ ਅੰਮ੍ਰਿਤ ਵੇਲੇ ਦਿੱਤਾ ਗਿਆ, ਘੱਟ ਤੋਂ ਘੱਟ ਉਹ ਕਰੇ। ਵੱਧ ਬਾਣੀ ਜਿੰਨੀ ਮਰਜ਼ੀ ਪੜ੍ਹ ਸਕਦਾ, ਕੋਈ ਰੋਕ ਟੋਕ ਨਹੀਂ, ਪਰ ਘੱਟੋ ਘੱਟ ਪੰਜ ਬਾਣੀਆਂ ਜਿਹੜੀਆਂ ਹਨ ਉਹ ਤਾਂ ਪੜ੍ਹੇ। ਤਾਂ ਗੱਲ ਇਸ ਤਰ੍ਹਾਂ ਵੀ ਹੈ ਵੀ ਜਿਹੜੇ ਤਾਂ ਅੰਮ੍ਰਿਤ ਵੇਲੇ ਨਹੀਂ ਉੱਠਦੇ, ਉੱਦਾਂ ਤੇ ਅਸੀਂ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਸਿੰਘ, ਤੇ ਅਸੀਂ ਲੈਣਾ ਖਾਲਸਾ ਰਾਜ। ਇਦਾਂ ਹੀ ਆ ਨਾ ਅੱਜ ਚੱਲਦਾ ਵੀ ਅਸੀਂ ਤੇ ਸਿੰਘ ਆ ਮਹਾਰਾਜ ਦੇ, ਅਸੀਂ ਤਾਂ ਖਾਲਸਾ ਰਾਜ ਲੈਣਾ, ਪਰ ਉੱਠਣਾ ਬਾਰਾਂ ਵਜੇ ਆ। ਇਦਾਂ ਖਾਲਸੇ ਰਾਜ ਨਹੀਂ ਮਿਲਦੇ ਹੁੰਦੇ। ਬਾਬਾ ਖੜਕ ਸਿੰਘ ਨੂੰ ਪੁੱਛਿਆ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੂੰ, ਮਹਾਰਾਜ ਖਾਲਸਾ ਰਾਜ ਕਦੋਂ ਆਊਗਾ? ਬਾਬਾ ਜੀ ਕਹਿੰਦੇ ਵੀ ਜਦੋਂ ਖੂਹ ਦੇ ਉੱਤੇ ਨਾ ਦੋ ਵਜੇ ਡੋਲੂ ਖੜਕਣ ਲੱਗ ਪਏ, ਸਮਝੋ ਖਾਲਸਾ ਰਾਜ ਆ ਗਿਆ। ਭਾਵ ਦੋ ਵਜੇ ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਅੰਮ੍ਰਿਤ ਵੇਲਾ ਸਾਂਭਣ ਲੱਗ ਪਏ ਤੇ ਸਿੱਖੋ ਖਾਲਸਾ ਰਾਜ ਆ ਗਿਆ। ਪਹਿਲਾਂ ਅੰਮ੍ਰਿਤ ਵੇਲਾ ਤੇ ਸਾਂਭੋ, ਮਰਿਆਦਾ ਦੇ ਵਿੱਚ ਤਾਂ ਪਰਪੱਕ ਹੋਵੋ, ਨਿਤਨੇਮ ਦੇ ਵਿੱਚ ਤਾਂ ਪੱਕੇ ਹੋਵੋ, ਫਿਰ ਤੇ ਖਾਲਸਾ ਰਾਜ ਵੀ ਲੈ ਲਾਂਗੇ। ਇਦਾਂ ਨਹੀਂ ਮਿਲਣਾ। ਬਾਰਾਂ ਵਜੇ ਉੱਠ ਕੇ ਤੇ ਨਾਰਾ ਲਾਤਾ ਖਾਲਿਸਤਾਨ ਜਿੰਦਾਬਾਦ, ਇਦਾਂ ਨਹੀਂ। ਹੁਣ ਇਹਦਾ ਅਰਥ ਇਹ ਨਹੀਂ ਵੀ ਮੈਂ ਖਾਲਿਸਤਾਨ ਦੇ ਵਿਰੋਧ ਵਿੱਚ ਨਹੀਂ, ਹੱਕ ਦੇ ਵਿੱਚ ਹੀ ਆ, ਪਰ ਗੱਲ ਇਦਾਂ ਆ ਵੀ ਜੇ ਆਪਾਂ ਬਾਣੀ ਬਾਣੇ ਤੇ ਦੂਰ ਚਲੇ ਗਏ ਤੇ ਖਾਲਸਾ ਰਾਜ ਕਿਵੇਂ ਲਵਾਂਗੇ? ਸੋ ਮਹਾਰਾਜ ਕਹਿੰਦੇ ਹਨ ਅੰਮ੍ਰਿਤ ਵੇਲੇ ਉੱਠ ਕਰਕੇ ਵੀ ਭਾਈ ਆਪਣੇ ਹਿੱਤ ਚਿੱਤ ਦੇ ਨਾਲ ਪਰਮੇਸ਼ਰ ਨੂੰ ਯਾਦ ਕਰਨਾ ਕਰੋ। ਵਾਹਿਗੁਰੂ ਪੁੰਨ ਮੰਤਰ ਸੋ ਜਾਪ।
ਫਿਰ ਅੰਮ੍ਰਿਤ ਵੇਲੇ ਉੱਠ ਕਰਕੇ ਵਾਹਿਗੁਰੂ ਦਾ ਪੁੰਨ ਨਾਮ ਹੈ। ਫੇਰ ਇੱਥੇ ਫਿਰ ਮੰਤਰ ਦਾ ਜਾਪ ਕਰੇ। ਵਾਹਿਗੁਰੂ ਮੰਤਰ ਜਿਹੜਾ ਸਾਨੂੰ ਗੁਰਮੰਤਰ ਦਿੱਤਾ ਗਿਆ ਨਾ, ਉਹਦਾ ਜਾਪ ਕਰੇ। ਵਾਹਿਗੁਰੂ ਵਾਹਿਗੁਰੂ ਬੜੇ ਕਿਸਮਾਂ ਦੇ ਨਾਲ ਸਿੰਘ ਬੜੇ ਪ੍ਰੇਮ ਦੇ ਨਾਲ ਜਾਪ ਕਰਿਆ ਕਰਦੇ ਹਨ। ਜਿਵੇਂ ਕਿਸੇ ਨੂੰ ਚੰਗਾ ਲੱਗਦਾ ਭਾਈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਇਹ 'ਚ ਨੋਕਾ ਟੋਕੀ ਨਹੀਂ ਕਰਨੀ ਚਾਹੀਦੀ ਵੀ ਉਹ ਤੇ ਇੱਦਾਂ ਪੜ੍ਹਦਾ ਵਾਹਿਗੁਰੂ ਜਾਪ ਇੱਦਾਂ ਕਰਦਾ, ਦੂਜਾ ਇੱਦਾਂ ਕਰਦਾ। ਜਿਵੇਂ ਕਿਸੇ ਨੂੰ ਵਧੀਆ ਲੱਗਦਾ, ਪ੍ਰੇਮ ਆਉਂਦਾ, ਰਸ ਆਉਂਦਾ, ਸੋ ਵਾਹਿਗੁਰੂ ਮੰਤਰ ਦਾ ਜਾਪ ਕਰੇ। ਕਰ ਇਸ਼ਨਾਨ ਪੜ੍ਹੇ ਜਪ ਜਾਪ ਇਸ਼ਨਾਨ ਸੋਧੇ, ਕਿਉਂਕਿ ਜਿਵੇਂ ਬਾਣੀ ਜਿਹੜੀ ਹੈ ਮਨ ਨੂੰ ਸਾਫ਼ ਕਰਦੀ ਹੈ, ਇਸ ਤਰ੍ਹਾਂ ਪਾਣੀ ਤਨ ਨੂੰ ਵੀ ਸਾਫ਼ ਕਰਦਾ। ਇਸ਼ਨਾਨ ਕਰੇ ਸੋਮਣ ਹੋਵੇ ਤਾਂ ਜਪਜੀ ਸਾਹਿਬ, ਜਾਪ ਸਾਹਿਬ, ਤੁਐ ਪ੍ਰਸਾਦ ਸਵਈਐ, ਚੌਪਾਈ ਸਾਹਿਬ, ਆਨੰਦ ਸਾਹਿਬ ਬਾਣੀ, ਇਹ ਪੰਜ ਬਾਣੀਆਂ ਜਿਹੜੀਆਂ ਹਨ ਇਹਦਾ ਨਿਤਨੇਮ ਜ਼ਰੂਰ ਕਰੇ। ਦਰਸ਼ਨ ਕਰੈ ਮੇਰਾ ਪੁਨ ਆਏ, ਫਿਰ ਸਿੱਖ ਮੇਰੇ ਦਰਸ਼ਨ ਕਰਨ। ਗੁਰੂ ਗੋਬਿੰਦ ਸਿੰਘ ਮਹਾਰਾਜ ਆਖਦੇ ਫਿਰ ਪੰਜ ਬਾਣੀਆਂ ਪੜ੍ਹ ਕਰਕੇ ਨਾ ਸਿੰਘ ਮੇਰੇ ਦਰਸ਼ਨ ਕਰਨ। ਗੁਰੂ ਸਾਹਿਬ ਦੇ ਦਰਸ਼ਨ ਹੁਣ ਕਿਵੇਂ ਹੋਣ? ਦਸਾਂ ਪਾਤਸ਼ਾਹੀਆਂ ਦੀ ਜੋਤ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਫਿਰ ਗੁਰਦੁਆਰਾ ਸਾਹਿਬ ਜਾਵੇ, ਉੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਨ। ਸੋ ਇਸ ਤਰ੍ਹਾਂ ਆਪਣਾ ਅੰਮ੍ਰਿਤ ਵੇਲਾ ਸਾਂਭੇ। ਅਦਬ ਸਿਓ ਬੈਠ ਰਹਿ ਚਿਤ ਲਾਏ। ਤੇ ਅੱਗੇ ਜਦੋਂ ਫਿਰ ਦਰਸ਼ਨ ਕਰਨ ਜਾਣਾ ਨਾ ਗੁਰਦੁਆਰੇ ਸਾਹਿਬ, ਗੁਰੂ ਸਾਹਿਬ ਆਖਦੇ ਹਨ ਫਿਰ ਅਦਬ ਭਾਵ ਸਤਕਾਰ ਦੇ ਨਾਲ, ਸੰਗਤ ਦੇ ਵਿੱਚ ਕਿਵੇਂ ਬਹਿਣਾ, ਸਤਕਾਰ ਦੇ ਨਾਲ। ਚਿੱਤ ਲਾਏ ਰਹਿ ਚਿੱਤ ਲਾਏ, ਚਿੱਤ ਲਾ ਕੇ ਮਨ ਟਿਕਾ ਕੇ ਜਾਂ ਮਨ ਟਿਕਾਉਣ ਦਾ ਯਤਨ ਕਰਕੇ ਸੰਗਤ ਵਿੱਚ ਬੈਠੇ। ਇਹ ਨਾ ਹੋਵੇ ਧਿਆਨ ਫੋਨ ਦੇ ਵਿੱਚ ਹੋਵੇ ਤੇ ਉਹ ਭਾਈ ਸਾਹਿਬ ਪੂਰੀ ਕਥਾ ਕਰ ਜੇ ਜਾਂ ਕੀਰਤਨ ਕਰ ਜੇ ਪੂਰਾ, ਤੇ ਪਤਾ ਉਦੋਂ ਲੱਗੇ ਜਦੋਂ ਕੜਾਹ ਵੰਡਣ ਲੱਗੇ ਵੀ ਹਾਂ ਹੁਣ ਨਹੀਂ, ਇਵੇਂ ਸਫਲਾ ਨਹੀਂ। ਤਾਂ ਇਹ ਗਲਤੀ ਨਾ ਕਰੇ। ਕਲਗੀਧਰ ਪਾਤਸ਼ਾਹ ਕਹਿੰਦੇ ਅਦਬ ਸਿਓ ਬੈਠ, ਭਾਈ ਤੂੰ ਅਦਬ ਦੇ ਨਾਲ ਬੈਠਣਾ ਕਰ। ਰਹਿ ਚਿਤ ਲਾਏ, ਚਿਤ ਲਾ ਮਨ ਲਾ ਕੇ ਗੁਰੂ ਦੇ ਵੱਲ ਮਨ ਲੈ ਕੇ ਜਾ। ਤੀਨ ਪਹਿਰ ਜਬ ਬੀਤੇ ਜਾਨ, ਜਦੋਂ ਤਿੰਨ ਪਹਿਰ ਦਾ ਸਮਾਂ ਲੰਘ ਜਾਵੇ, ਅੰਮ੍ਰਿਤ ਵੇਲੇ ਤੋਂ ਬਾਅਦ ਤਿੰਨ ਪਹਿਰ ਦਾ ਸਮਾਂ ਲੰਘ ਜਾਵੇ, ਭਾਵ ਛੇ ਘੰਟੇ ਬੀਤ ਜਾਣ ਅਤੇ ਦੁਪਹਿਰ ਵੇਲਾ ਆ ਜਾਵੇ, ਕਥਾ ਸੁਣੈ ਗੁਰ ਹਿਤ ਚਿਤ ਲਾਨ।
ਫਿਰ ਕਥਾ ਸੁਣਨੀ ਕਰੇ, ਗੁਰਬਾਣੀ ਦੀ ਨਿਰੋਲ ਕਥਾ ਸੁਣੇ, ਗੁਰ ਇਤਿਹਾਸ ਦੀ ਕਥਾ ਸੁਣੇ। ਇਸ ਤਰ੍ਹਾਂ ਆਪਣਾ ਪ੍ਰੇਮ ਗੁਰੂ ਦੇ ਨਾਲ ਵਧਾਉਣਾ ਕਰੇ। ਕਥਾ ਸੁਣਨ ਦੇ ਬੜੇ ਲਾਭ ਨੇ, ਮਨ ਦੇ ਕਈ ਫੁਰਨੇ, ਕਈ ਦੁਵਿਧਾਵਾਂ ਦੂਰ ਹੁੰਦੀਆਂ ਨੇ। ਆਦਤ ਹੋਣੀ ਚਾਹੀਦੀ ਸਾਡੇ ਕੰਨਾਂ ਨੂੰ ਕਥਾ ਸੁਣਨ ਦੀ ਜਾਂ ਕੀਰਤਨ ਸੁਣਨ ਦੀ। ਚਲੋ ਇੱਥੇ ਕਥਾ ਦਾ ਜ਼ਿਕਰ ਆਇਆ ਹੈ, ਗੁਰਬਾਣੀ ਦੀ ਕਥਾ ਸੁਣਨੀ ਚਾਹੀਦੀ ਹੈ ਰੋਜ਼ ਹੁਕਮਨਾਮੇ ਸਾਹਿਬ ਦੀ ਤੇ ਗੁਰ ਇਤਿਹਾਸ ਦੀ। ਦੋ ਘੰਟੇ ਸਿੱਖ ਕਥਾ ਜ਼ਰੂਰ ਸੁਣੇ ਰੋਜ਼, ਵੱਧ ਜਿੰਨੀ ਜਿਹਦੀ ਖੁਸ਼ੀ ਆ। ਪਰ ਸਾਡੇ ਸਿੱਖਾਂ ਦਾ ਮਾਫ ਕਰਿਓ ਧਿਆਨ ਹੋਰ ਹੀ ਪਾਸੇ, ਕੰਟਰੋਵਰਸੀਆਂ ਵਾਲੇ ਪਾਸੇ, ਕਿਹੜੇ ਐਕਟਰ ਨੇ ਕਿਹਨੂੰ ਕੀ ਕਹਿ ਦਿੱਤਾ, ਕਿਹਨੇ ਨਵਾਂ ਗਾਣਾ ਕੱਢਿਆ ਤੇ ਕਿਹਨੇ ਕਿਸੇ ਨੂੰ ਕੀ ਰਿਪਲਾਈ ਕੀਤਾ, ਸਾਰਾ ਪਤਾ ਆ। ਪਰ ਬਾਰਾਂ ਮਿਸਲਾਂ ਦੇ ਨਾਂ ਪੁੱਛ ਕੇ ਵੇਖੋ, ਉੱਦਾਂ ਸਿੱਖ ਆ ਪਰ ਬਾਰਾਂ ਮਿਸਲਾਂ ਦੇ ਨਾਂ ਨਹੀਂ ਚੇਤਾ। ਤਾਂ ਕਥਾ ਸੁਣੇ, ਇਹਦੇ ਵਿੱਚ ਲਾਭ ਬੜਾ, ਸਾਨੂੰ ਸਾਡੇ ਇਤਿਹਾਸ ਬਾਰੇ ਪਤਾ ਲੱਗੂਗਾ, ਸਾਡੇ ਵਡੇਰਿਆਂ ਬਾਰੇ, ਤੇ ਬਾਣੀ ਕੀ ਆਖਦੀ ਹੈ, ਬਾਣੀ ਦਾ ਕੀ ਉਪਦੇਸ਼ ਹੈ, ਸੋ ਇਹ ਵੀ ਪਤਾ ਲੱਗੇਗਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ ਵੀ ਭਾਈ ਕਥਾ ਵੀ ਸੁਣਨੀ ਹੈ। ਸੰਧਿਆ ਸਮੈ ਸੁਣੈ ਰਹਿਰਾਸ, ਜਦੋਂ ਰਹਿਰਾਸ ਸੰਧਿਆ ਦਾ ਸਮਾਂ ਹੋਵੇ, ਸ਼ਾਮ ਦਾ ਸਮਾਂ ਹੋਵੇ, ਉਦੋਂ ਰਹਿਰਾਸ ਸਾਹਿਬ ਦਾ ਪਾਠ ਸੁਣੇ ਅਥਵਾ ਕਰੇ। ਜੇਕਰ ਕੋਈ ਨਹੀਂ ਕਰ ਸਕਦਾ ਤਾਂ ਉਹ ਸੁਣ ਕਰਕੇ ਵੀ ਆਪਣਾ ਨਿਤਨੇਮ ਕਰ ਸਕਦਾ ਹੈ, ਉਹ ਸੁਣ ਕਰਕੇ ਵੀ ਰਹਿਰਾਸ ਸਾਹਿਬ ਕਰ ਸਕਦਾ। ਸੋ ਭਾਈ ਸੰਧਿਆ ਵੇਲੇ ਜਿਹੜਾ ਹੈ ਰਹਿਰਾਸ ਸਾਹਿਬ ਬੜਾ ਜ਼ਰੂਰੀ ਹੈ। ਬਾਬਾ ਗੱਜਣ ਸਿੰਘ ਜੀ ਸੱਚਖੰਡ ਵਾਸੀ ਮਹਾਂਪੁਰਖ, ਜਥੇਦਾਰ ਮਿਸਲ ਸ਼ਹੀਦਾਂ ਤਰਨਾ ਦਲ, ਉਹਨਾਂ ਦੇ ਬਚਨ ਨੇ, ਉਹਨਾਂ ਨੇ ਬਚਨ ਸੁਣਾਏ ਗੁਰਸਿੱਖਾਂ ਨੂੰ, ਭਾਈ ਜਿਹੜਾ ਰਹਿਰਾਸ ਸਾਹਿਬ ਦਾ ਪਾਠ ਨਹੀਂ ਨਾ ਕਰਦਾ ਤੇ ਭਾਵੇਂ ਜਿੰਨੇ ਦਾਨ ਪੁੰਨ ਜਾਂ ਚੰਗੇ ਕਰਮ ਕਰ ਲੈਣ, ਸੱਚਖੰਡ ਦੇ ਵਿੱਚ ਉਹਨੂੰ ਬਾਹਰ ਕੱਢ ਦਿੰਦੇ ਜਦੋਂ ਰਹਿਰਾਸ ਸਾਹਿਬ ਦਾ ਸਮਾਂ ਹੋ ਜਾਂਦਾ। ਤੇ ਹੁਣ ਕਈ ਵੀਰ ਇਸ ਗੱਲ ਤੇ ਤਰਕ ਵੀ ਕਰ ਸਕਦੇ ਆ ਆਪਣੀ ਮਤ ਅਨੁਸਾਰ ਵੀ ਮਹਾਂਪੁਰਖਾਂ ਨੂੰ ਕਿੱਦਾਂ ਪਤਾ ਵੀ ਬਾਹਰ ਕੱਢ ਦਿੰਦੇ ਹੋ ਜਾ ਕੇ ਆ ਜਾਂ ਕਿੱਦਾਂ। ਸੋ ਇਹ ਤਾਂ ਇੱਕ ਮੂਰਖਤਾ ਆ ਜੇ ਆਪਾਂ ਉਹਨਾਂ ਐਸੇ ਮਹਾਂਪੁਰਖਾਂ ਦੇ ਉੱਤੇ ਸਵਾਲ ਕਰੀਏ। ਪਰ ਫਿਰ ਵੀ ਤਸੱਲੀ ਲਈ ਦੱਸ ਦਈਏ, ਇਹ ਗੱਲ ਜਿਹੜੀ ਹੈ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਦੇ ਵਿੱਚ ਵੀ ਲਿਖੀ ਹੈ। ਬੜੀ ਲੰਮੇਰੀ ਸਾਖੀ ਹੈ ਵੈਸੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਹ ਗੱਲ ਭਾਈ ਲਹਿਣੇ ਨੂੰ ਦੱਸੀ ਵੀ ਭਾਈ ਜਿਹੜਾ ਰਹਿਰਾਸ ਸਾਹਿਬ ਦਾ ਸਮਾਂ ਗਵਾਊਗਾ ਉਹਨੂੰ ਸੱਚਖੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਦੋਂ ਸ਼ਾਮ ਦਾ ਵੇਲਾ ਹੋ ਜਾਵੇ ਨਾ ਤੇ ਭਾਈ ਗੁਰਸਿੱਖੋ ਰਹਿਰਾਸ ਸਾਹਿਬ ਕਰਨੀ ਹੈ, ਜੇ ਕੋਈ ਨਹੀਂ ਕਰ ਸਕਦਾ ਉਹ ਸੁਣ ਸਕਦਾ ਹੈ। ਕੀਰਤਨ ਕਥਾ ਸੁਣੇ ਹਰ ਜਾਸ, ਫਿਰ ਰਹਿਰਾਸ ਸਾਹਿਬ ਤੋਂ ਬਾਅਦ ਕੀਰਤਨ ਕੀਰਤਨ ਸੁਣੇ। ਕੀਰਤਨ ਆਉਂਦਾ ਅੱਜ ਕੱਲ੍ਹ ਤੇ ਬੜਾ ਵਧੀਆ ਕੰਮ ਹੈ, ਸੋਸ਼ਲ ਮੀਡੀਆ ਤੇ ਲਾਈਵ ਹੀ ਚੱਲ ਪੈਂਦਾ ਆ। ਦਰਬਾਰ ਸਾਹਿਬੋਂ ਸੁਣ ਲਓ, ਜੇ ਹਜੂਰ ਸਾਹਿਬੋਂ ਸੁਣਨਾ ਉੱਥੋਂ ਸੁਣ ਲਓ। ਤਾਂ ਰਹਿਰਾਸ ਸਾਹਿਬ ਤੋਂ ਬਾਅਦ ਵੀ ਵੀ ਥੋੜਾ ਸਮਾਂ ਜਿਹੜਾ ਹੈ ਕੀਰਤਨ ਸੁਣੇ। ਸੁਣੇ ਹਰ ਜਾਸ, ਵਾਹਿਗੁਰੂ ਦਾ ਜਸ ਜਿਹੜਾ ਕੀਰਤਨ ਰੂਪ ਦੇ ਵਿੱਚ ਹੋ ਰਿਹਾ ਹੈ, ਉਹ ਸੁਣਨਾ ਕਰੇ। ਇਨ ਮੇ ਨੇਮ ਜੋ ਏਕ ਕਰਾਏ, ਅਤੇ ਜਿਹੜਾ ਇਸ ਮਾਰਗ ਤੇ ਚੱਲੇਗਾ, ਕਿਹੜਾ ਮਾਰਗ ਫਿਰ ਦੁਹਰਾ ਦਈਏ। ਅੰਮ੍ਰਿਤ ਵੇਲੇ ਉੱਠ ਕਰਕੇ ਇਸ਼ਨਾਨ ਕਰਕੇ ਪਹਿਲਾਂ ਮੂਲ ਮੰਤਰ ਦਾ ਜਾਪ ਜਾਂ ਵਾਹਿਗੁਰੂ ਮੰਤਰ ਦਾ ਜਾਪ, ਫਿਰ ਪੰਜ ਬਾਣੀਆਂ ਦਾ ਨਿਤਨੇਮ, ਫਿਰ ਗੁਰਦੁਆਰਾ ਸਾਹਿਬ ਜਾ ਕਰਕੇ ਗੁਰੂ ਸਾਹਿਬ ਦੇ ਦਰਸ਼ਨ, ਅਦਬ ਦੇ ਨਾਲ ਸੰਗਤ ਦੇ ਵਿੱਚ ਬੈਠਣਾ। ਤਾਂ ਜਦੋਂ ਤਿੰਨ ਪਹਿਰ ਬੀਤ ਜਾਣ ਕਥਾ ਜ਼ਰੂਰ ਸੁਣਨੀ ਹੈ। ਸ਼ਾਮ ਵੇਲੇ ਰਹਿਰਾਸ ਸਾਹਿਬ ਅਤੇ ਰਹਿਰਾਸ ਸਾਹਿਬ ਤੋਂ ਬਾਅਦ ਕੀਰਤਨ ਸੁਣਨਾ। ਜਿਹੜਾ ਇਸ ਮਾਰਗ ਤੇ ਇਸ ਤਰ੍ਹਾਂ ਆਪਣਾ ਦਿਨ ਬਤੀਤ ਕਰੇਗਾ, ਸੋ ਸਿੱਖ ਅਮਰਪੁਰੀ ਮਹਿ ਜਾਏ। ਉਹ ਸਿੱਖ ਜਿਹੜਾ ਹੈ, ਅਮਰਪੁਰੀ ਨਾਮ ਹੈ ਸਵਰਗਾਂ ਦਾ, ਉਹ ਸਵਰਗਾਂ ਨੂੰ ਜਾਵੇਗਾ, ਭਾਵ ਉਹਦੀ ਕਲਿਆਣ ਹੋਵੇਗੀ, ਉਹ ਤੇ ਗੁਰੂ ਸਾਹਿਬ ਦੀ ਖੁਸ਼ੀ ਹੋਵੇਗੀ, ਜਿਹੜਾ ਇਸ ਤਰ੍ਹਾਂ ਭਾਈ ਆਪਣਾ ਜੀਵਨ ਬਤੀਤ ਕਰੇਗਾ। ਪਾਂਚ ਨੇਮ ਪਰ ਸਿੱਖ ਜੋ ਧਾਰੇ, ਜਿਹੜਾ ਸਿੱਖ ਇਹ ਪੰਜ ਨੇਮ ਧਾਰਨ ਕਰ ਲੈਂਦਾ ਹੈ, ਇੱਕੀ ਕੁਲ ਕੁਟੰਬ ਕਉ ਤਾਰੇ, ਉਹਦੀਆਂ ਕਹਿੰਦੇ ਹਨ ਇੱਕੀ ਕੁੱਲਾਂ ਤਰ ਜਾਣਗੀਆਂ। ਕੁਟੰਬ ਕਉ ਤਾਰੇ, ਅਤੇ ਕੁਟੰਬ ਨਾਮ ਪਰਿਵਾਰ ਦਾ ਹੁੰਦਾ, ਪਰਿਵਾਰ ਤਰ ਜਾਵੇਗਾ, ਇੱਕੀ ਕੁੱਲਾਂ ਸਾਰੇ ਰਿਸ਼ਤੇਦਾਰੀਆਂ ਸੰਬੰਧੀ ਜਿਹੜੇ ਤਰ ਜਾਣਗੇ, ਅੱਗੇ ਆਉਣ ਵਾਲੀਆਂ ਪੀੜ੍ਹੀਆਂ ਵੀ ਤਰ ਜਾਣਗੀਆਂ। ਜਿਹੜਾ ਨਿਤਨੇਮ ਦੇ ਵਿੱਚ ਪਰਪੱਕ ਹੈ, ਉਹਦੇ ਤੇ ਕਲਗੀਧਰ ਪਾਤਸ਼ਾਹ ਇੰਨੀ ਵੱਡੀ ਬਖਸ਼ਿਸ਼ ਵੀ ਕਰ ਦਿੰਦੇ। ਸਿੱਖ ਤੇ ਸੋਚਿਆ ਹੀ ਨਹੀਂ ਜਾ ਸਕਦਾ, ਨਿਤਨੇਮ ਤੋਂ ਬਗੈਰ ਸਿੱਖ ਨਹੀਂ ਹੋ ਸਕਦਾ। ਹਾਂ, ਸਿੱਖ ਦਾ ਪਹਿਰਾਵਾ ਹੋ ਸਕਦਾ, ਉਹ ਸਿੱਖ ਦੇ ਭੇਸ 'ਚ ਹੋ ਸਕਦਾ, ਪਰ ਜੇ ਸਿੱਖ ਆ ਨਾ ਤੇ ਭਾਈ ਨਿਤਨੇਮ ਜ਼ਰੂਰੀ ਆ। ਸੱਤਾਂ ਬਾਣੀਆਂ ਦਾ, ਪੰਜ ਅੰਮ੍ਰਿਤ ਵੇਲੇ ਦੀ, ਇੱਕ ਜਿਹੜੀ ਹੈ ਰਹਿਰਾਸ ਸਾਹਿਬ, ਸੋਣ ਸਭੇ ਸੋਹਿਲਾ ਸਾਹਿਬ, ਵਧੇਰੇ ਜਿੰਨੀਆਂ ਮਰਜ਼ੀ ਪੜ੍ਹੇ, ਪਰ ਘੱਟ ਤੋਂ ਘੱਟ ਸੱਤਾਂ ਬਾਣੀਆਂ ਦਾ ਨਿਤਨੇਮ ਦਾ ਨਾਗਾ ਨਹੀਂ ਹੋਣੀ ਚਾਹੀਦਾ ਵੀ ਉਹ ਸਿੱਖ ਆ। ਫਿਰ ਗੱਲੀ ਬਾਤੀ ਤੇ ਅਸੀਂ ਵੀ ਸਿੱਖ ਹਾਂ, ਬੜੇ ਸਿੱਖ ਆ ਗੱਲੀ ਬਾਤੀ ਪਹਿਰਾਵੇ ਤੋਂ, ਪਰ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅੱਜ ਪੁੱਛਿਆ ਭਾਈ ਨੰਦ ਲਾਲ ਸਾਹਿਬ ਨੇ, ਮਹਾਰਾਜ ਸਿੱਖ ਕਿਹੜਾ? ਮਹਾਰਾਜ ਨੇ ਦੱਸਤੀ ਗੱਲ ਖੋਲ ਕੇ, ਭਾਈ ਜਿਹੜਾ ਨਿਤਨੇਮ ਦੇ ਵਿੱਚ ਪਰਪੱਕ ਆ ਉਹੀ ਸਿੱਖ ਹੈ। ਤੇ ਉਸ ਸਿੱਖ ਨੂੰ ਬਖਸ਼ਿਸ਼ਾਂ ਵੀ ਬੜੀਆਂ, ਅਮਰਪੁਰੀ ਜਾਵੇਗਾ, ਕੁਲਾਂ ਤਰ ਜਾਣਗੀਆਂ, ਪਰਿਵਾਰ ਤਰ ਜਾਵੇਗਾ। ਤਾਰੇ ਕੁਟੰਬ ਮੁਕਤ ਸੋ ਹੋਏ, ਉਹਦਾ ਪਰਿਵਾਰ ਤਰ ਜਾਵੇਗਾ।
ਮੰਨੈ ਪਰਵਾਰੇ ਸਾਧਾਰ, ਉਹਦਾ ਪਰਿਵਾਰ ਤਰ ਜਾਵੇਗਾ। ਅਤੇ ਮੁਕਤ ਸੋ ਹੋਏ, ਮੁਕਤ ਭਾਵ ਜਨਮ ਮਰਨ ਦੇ ਗੇੜ ਤੋਂ ਉਹਦੀ ਮੁਕਤੀ ਹੋ ਜਾਵੇਗੀ। ਜਨਮ ਮਰਨ ਨਹਿ ਪਾਵੈ ਸੋਏ, ਉਹ ਦੁਬਾਰਾ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਪੈਂਦਾ ਜਿਹੜਾ ਇਸ ਤਰ੍ਹਾਂ ਭਾਈ ਨਿਤਨੇਮ ਦੇ ਵਿੱਚ ਪਰਪੱਕ ਹੁੰਦਾ ਹੈ। ਨੰਦ ਲਾਲ ਵਾਚ, ਅੱਗੇ ਭਾਈ ਨੰਦ ਲਾਲ ਜੀ ਦੇ ਵਾਚ ਭਾਵ ਬਚਨ ਹਨ। ਭਾਈ ਸਾਹਿਬ ਭਾਈ ਨੰਦ ਲਾਲ ਜੀ ਜਿਹੜੇ ਹਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪ੍ਰਸ਼ਨ ਕਰਨਗੇ ਤਾਂ ਭਾਈ ਸਾਹਿਬ ਆਖਦੇ ਹਨ, ਦੋਹਰਾ, ਤੁਮ ਜੋ ਕਹਾ ਗੁਰਦੇਵ ਜੀ ਦਰਸ਼ਨ ਕਰ ਮੋਹ ਆਏ। ਮਹਾਰਾਜ ਜਿਵੇਂ ਕਿ ਆਪ ਕਹਿੰਦੇ ਹੋ ਨਾ ਵੀ ਮੇਰੇ ਦਰਸ਼ਨ ਕਰਨ ਨੂੰ ਆਵੋ, ਗੁਰੂ ਸਾਹਿਬ ਜੀ ਨੇ ਜਿਵੇਂ ਪਿੱਛੇ ਬਚਨ ਕਹੇ ਹਨ ਵੀ ਭਾਈ ਮੇਰੇ ਦਰਸ਼ਨ ਕਰਨ ਵਾਸਤੇ ਆਵੋ, ਤਾਂ ਭਾਈ ਸਾਹਿਬ ਭਾਈ ਨੰਦ ਲਾਲ ਜੀ ਪੁੱਛਦੇ ਹਨ, ਲਖੀਐ ਤੁਮਰਾ ਦਰਸ ਕਹਾਂ ਕਰਹੁ ਮੋਹਿ ਸਮਝਾਏ। ਤੁਹਾਡੇ ਦਰਸ਼ਨ ਕਰੀਏ ਕਿੱਥੇ? ਲਖੀਏ ਤੁਮਰਾ ਦਰਸ ਕਹਾਂ, ਹੇ ਸੱਚੇ ਪਾਤਸ਼ਾਹ ਤੇਰੇ ਦਰਸ਼ਨ ਕਰੀਏ ਕਿੱਥਾਂ, ਕਰੋ ਮੋਹ ਸਮਝਾਏ। ਹੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਨੂੰ ਸਮਝਾਉਣਾ ਕਰੋ, ਜੇ ਤੁਹਾਡੇ ਦਰਸ਼ਨ ਕਰਨੇ ਹੋਣ ਉਹ ਕਿਹੜੀ ਪਾਵਨ ਜਗ੍ਹਾ ਹੈ, ਕਿੱਥੇ ਕਰੀਏ? ਸ੍ਰੀ ਗੁਰੂ ਵਾਚ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਹਨ। ਮਹਾਰਾਜ ਭਾਈ ਨੰਦ ਲਾਲ ਦੇ ਨੰਦ ਲਾਲ ਜੀਆਂ ਦੇ ਸਵਾਲ ਦਾ ਜਵਾਬ ਇਸ ਪ੍ਰਕਾਰ ਦਿੰਦੇ ਹਨ। ਦੋਹਰਾ, ਤੀਨ ਰੂਪ ਹੈ ਮੋਹਿ ਕੇ ਸੁਨਹੁ ਨੰਦ ਚਿਤ ਲਾਏ। ਭਾਈ ਨੰਦ ਲਾਲ ਜੀ ਧਿਆਨ ਦੇ ਨਾਲ ਸੁਣਨਾ ਕਰੋ, ਮੇਰੇ ਤਿੰਨ ਰੂਪ ਹਨ, ਜੇਕਰ ਤੁਸੀਂ ਦਰਸ਼ਨ ਕਰਨੇ ਹਨ। ਉਹ ਤਿੰਨ ਰੂਪ ਕਿਹੜੇ ਹਨ? ਨਿਰਗੁਣ ਸਰਗੁਣ ਗੁਰ ਸ਼ਬਦ ਕਰਹੁ ਤੋਹਿ ਸਮਝਾਏ। ਇੱਕ ਨਿਰਗੁਣ ਸਰੂਪ ਹੈ, ਇੱਕ ਸਰਗੁਣ ਸਰੂਪ ਹੈ ਤੇ ਤੀਜਾ ਗੁਰ ਸ਼ਬਦ ਸਰੂਪ ਹੈ। ਕਰਹੁ ਤੋਹਿ ਸਮਝਾਏ, ਇਸ ਤਰ੍ਹਾਂ ਤੁਹਾਨੂੰ ਸਮਝਾਉਂਦੇ ਹਾਂ ਅਸੀਂ। ਤਾਂ ਇਹ ਨਿਰਗੁਣ ਸਰੂਪ ਕੀ ਹੈ? ਜਿਹਦੇ ਵਿੱਚ ਕੋਈ ਗੁਣ ਨਹੀਂ, ਰੂਪ ਰੇਖ, ਕੋਈ ਸੀਮਾ, ਕੋਈ ਰੰਗ, ਕੋਈ ਆਕਾਰ, ਕੁਝ ਨਹੀਂ। ਉਹ ਨਿਰਗੁਣ ਸਰਗੁਣ ਜਿਹਦੇ ਵਿੱਚ ਸਾਰੇ ਗੁਣ ਹਨ, ਜਿਹੜਾ ਦਿਸਦਾ ਵੀ ਹੈ। ਤੇ ਤੀਜਾ ਗੁਰ ਸ਼ਬਦ, ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹ ਸਾਡੇ ਤਿੰਨ ਰੂਪ ਹਨ। ਇਹ ਤਿੰਨਾਂ ਰੂਪਾਂ ਦੇ ਵਿੱਚ ਕਿਸ ਤਰ੍ਹਾਂ ਦਰਸ਼ਨ ਕਰਨੇ ਹਨ, ਇਹ ਕਲਗੀਧਰ ਪਾਤਸ਼ਾਹ ਮਹਾਰਾਜ ਭਾਈ ਨੰਦ ਲਾਲ ਸਾਹਿਬ ਜੀ ਨੂੰ ਸਮਝਾਵਾਂਗੇ, ਭਾਵ ਸਾਨੂੰ ਸਾਰਿਆਂ ਨੂੰ ਮਹਾਰਾਜ ਸਮਝਾਉਣਗੇ। ਸੋ ਇੱਥੋਂ ਤੱਕ ਵਿਚਾਰ ਵਿਆਖਿਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੋਈ ਹੈ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੇ, ਅਗਲੀ ਕਥਾ ਦੇ ਵਿੱਚ ਸਰਵਣ ਕਰਾਂਗੇ ਮਹਾਰਾਜ ਜੀਆਂ ਕੋਲੋਂ ਨਿਰਗੁਣ ਸਰਗੁਣ ਗੁਰ ਸ਼ਬਦ ਰੂਪ ਦੇ ਭੇਦ ਮਹਾਰਾਜ ਕਿਸ ਤਰ੍ਹਾਂ ਦੱਸਦੇ ਹਨ ਤੇ ਹੋਰ ਜੋ ਰਹਿਤ ਗੁਰੂ ਸਾਹਿਬ ਜੀ ਨੇ ਦੱਸਣੀ ਕੀਤੀ ਉਹਦੇ ਬਾਰੇ ਸਰਵਣ ਕਰਾਂਗੇ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ।
ਤੀਨ ਰੂਪ ਹੈ ਮੋਹਿ ਕੇ, ਸੁਨਹੁ ਨੰਦ ਚਿਤ ਲਾਏ। ਨਿਰਗੁਣ ਸਰਗੁਣ ਗੁਰ ਸ਼ਬਦ ਕਰਹੁ ਤੋਹੇ ਸਮਝਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।